ਚੱਕ ਦਿਆਂਗੇ।
ਤੇ ਗੋਡਾ ਰੱਖ ਦਿਆਂਗੇ।
ਹੱਕ ਲਵਾਂਗੇ ਏਕੇ ਨਾਲ।
ਲੋੜ ਪਈ ਤੇ ਛਿੱਤਰ ਨਾਲ।
ਹੱਕ ਲਵਾਂਗੇ ਏਕੇ ਨਾਲ। ਭੰਡ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭੰਡ ਸਰਕਾਰ ਦਾ ਬੇੜਾ ਹੀ ਗਰਕ।
ਬੇੜਾ ਹੀ ਗਰਕ, ਬੇੜਾ ਹੀ ਗਰਕ।
ਭੰਡ ਸਰਕਾਰ ਦਾ ਰਹੇ ਕੱਖ ਨਾ।
ਰਹੇ ਕੱਖ ਨਾ, ਰਹੇ ਕੱਖ ਨਾ।
ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਮੈਂ ਸੂਬਾ ਪ੍ਰਧਾਨ ਪਲਵਿੰਦਰ ਸਿੰਘ ਮਾਹਲ। ਅੱਜ ਸਾਰੇ ਪੰਜਾਬ 'ਚ ਡੀਸੀਆਂ ਦਫ਼ਤਰਾਂ ਧਰਨੇ ਮਾਰ ਕੇ ਸਾਡੀ ਜਥੇਬੰਦੀ ਵੱਲੋਂ ਮੰਗ ਪੱਤਰ ਦਿੱਤੇ ਜਾ ਰਹੇ ਨੇ। ਮੰਗ ਪੱਤਰ ਚਿੱਪ ਵਾਲੇ ਮੀਟਰਾਂ ਨੂੰ ਲੈ ਕੇ। ਪਿਛਲੇ ਦਿਨ ਵੇਖਿਆ ਵੀ ਕਿਸਾਨਾਂ ਤੇ ਪਰਚੇ ਦਰਜ ਕੀਤੇ ਗਏ ਪਰਾਲੀ ਵਾਲੇ ਲੈ ਕੇ। ਸਾਡਾ ਮੰਨਣਾ ਵੀ ਗ੍ਰੀਨ ਟ੍ਰਿਬਿਊਨਲ ਨੂੰ ਪੰਜਾਬ ਸਰਕਾਰ ਮੰਨ ਨਹੀਂ ਰਹੀ, ਧੱਕੇ ਨਾਲ ਕਿਸਾਨਾਂ ਤੇ ਥੋਪ ਰਹੀ ਹੈ ਪ੍ਰਦੂਸ਼ਣ ਵਾਲਾ। 2% ਵਾਲਿਆਂ ਨੂੰ ਸਾਰੇ ਦੇਸ਼ 'ਚ ਭੰਡਿਆ ਜਾ ਰਿਹਾ ਹੈ ਤੇ 98% ਵਾਲਿਆਂ ਨੂੰ ਕਲੀਨ ਚਿੱਟ ਦਿੱਤੀ ਜਾ ਰਹੀ ਆ। ਇਸ ਕਰਕੇ ਇਹ ਪਰਚੇ ਜਿਹੜੇ ਰੱਦ ਕੀਤੇ ਜਾਣ, ਪ੍ਰਦੂਸ਼ਣ ਨੂੰ ਐਕਟ ਚੋਂ ਬਾਹਰ ਕੀਤਾ ਜਾਵੇ ਪਰਾਲੀ ਨੂੰ, ਕਿਉਂ ਇਹ ਖੇਤੀ ਹੈ, ਸਿਰਫ 2 ਤੋਂ 4, 10 ਦਿਨ ਧੂੰਆਂ ਹੁੰਦਾ। ਜਿਹੜੇ 98% ਧੂੰਆਂ ਕਰਨ ਵਾਲੇ 365 ਦਿਨ, ਉਹਨਾਂ ਦਾ ਕਿਤੇ ਜ਼ਿਕਰ ਨਹੀਂ ਹੋ ਰਿਹਾ। ਤੇ ਚਿੱਪ ਵਾਲੇ ਮੀਟਰਾਂ ਦਾ ਸਾਡਾ ਇਹ ਮੰਨਣਾ, ਜਥੇਬੰਦੀ ਦਾ ਇਹ ਮੰਨਣਾ ਵੀ ਜਿੱਦਣ ਚਿੱਪ ਵਾਲੇ ਮੀਟਰ ਲਾਗੂ ਹੋ ਗਏ, ਪ੍ਰਾਈਵੇਟ ਬਿਜਲੀਕਰਨ ਹੋ ਗਏ, ਜਿੱਦਣ ਨਿੱਜੀਕਰਨ ਪ੍ਰਾਈਵੇਟ ਹੋ ਗਿਆ, ਉਸ ਦਿਨ ਬਹੁਤਾ ਚਿਰ ਨਹੀਂ, ਆਮ ਆਦਮੀ ਕੋਲ ਜਿਹੜੀ ਬਿਜਲੀ ਆ ਉਹ ਦੂਰ ਹੋ ਜਾਣੀ ਆ। ਇਹ ਕੋਈ ਨੂੰ ਸਮਾਰਟ ਮੀਟਰ ਕਹਿ ਦਿੰਦੇ ਨੇ, ਕੋਈ ਚਿੱਪ ਵਾਲੇ ਕਹਿ ਦਿੰਦੇ ਨੇ। ਇਹਦੇ ਵਿੱਚ ਚਿੱਪ ਵੀ ਲੱਗੀ ਸਮਾਰਟ ਮੀਟਰਾਂ 'ਚ। ਸਾਡੇ ਪ੍ਰਧਾਨ ਖਲੋਤੇ ਨੇ ਸਵਿੰਦਰ ਸਿੰਘ ਜੀ ਕਲੇਰ, ਇਹਨਾਂ ਪਿਛਲੇ ਦਿਨ ਵੀਡੀਓ ਪਾ ਕੇ ਵਿਖਾਇਆ ਵੀ ਉਹਦੇ ਵਿੱਚ ਚਿੱਪ ਆ। ਇਦਾਂ ਹੀ ਜਿਹੜੀ ਸਰਕਾਰ ਆ, ਸੈਂਟਰ ਸਰਕਾਰ ਕਹਿ ਰਹੀ ਹੈ ਮੋਦੀ ਦੀ ਵੀ ਤੁਹਾਨੂੰ ਫੰਡ ਨਹੀਂ ਦੇਣਾ ਪੰਜਾਬ ਸਰਕਾਰ ਨੂੰ, ਜਿੰਨਾ ਚਿਰ ਤੁਸੀਂ ਇੰਨੇ ਜਿਹੜੇ ਮੀਟਰ ਆ, ਸਮਾਰਟ ਮੀਟਰ ਲਾਉਂਦੇ ਨਹੀਂ। ਇਦਾਂ ਹੀ WTO Modi ਨੂੰ ਕਹਿ ਰਿਹਾ ਵੀ ਤੈਨੂੰ ਗਾਂਹ ਹੀ ਫੰਡ ਨਹੀਂ ਦੇਣਾ, ਇਹ ਸਭ ਕੁਝ ਨਿੱਜੀਕਰਨ ਕਰ, ਜਿਹੜਾ ਸਰਕਾਰੀ ਅਦਾਰੇ ਇਹਨਾਂ ਨੂੰ ਪ੍ਰਾਈਵੇਟ ਕੀਤਾ ਜਾਵੇ। ਸਾਡਾ ਇਹ ਮੰਨਣਾ ਵੀ ਜਿੱਦਣ ਅਦਾਰੇ ਪ੍ਰਾਈਵੇਟ ਹੋ ਗਏ, ਸਾਡੇ ਕਿਸੇ ਧੀਆਂ ਪੁੱਤਾਂ ਨੂੰ ਨੌਕਰੀਆਂ ਨਹੀਂ ਮਿਲਣੀਆਂ ਤੇ ਕਿਸਾਨਾਂ ਮਜ਼ਦੂਰਾਂ ਨੂੰ ਸਬਸਿਡੀਆਂ ਨਹੀਂ ਮਿਲਣੀਆਂ। ਵੱਡੇ ਪੱਧਰ ਤੇ ਇੱਕ ਆਮ ਆਦਮੀ ਸਰਕਾਰ ਆਈ ਸੀ ਰੇਤਾ ਮਾਫੀਆ ਦੇ, ਲਗਾਤਾਰ ਪਿੰਡਾਂ ਏਰੀਆ ਦੇ ਵਿੱਚ ਰੇਤਾ ਮਾਫੀਆ ਲਗਾਤਾਰ ਚੱਲ ਰਿਹਾ, ਲਗਾਤਾਰ ਉੱਥੇ ਜਿਹੜੇ ਨੇ ਟਿੱਪਰ ਭਰੇ ਜਾ ਰਹੇ ਨੇ ਸਰਕਾਰ ਦੀ ਸ਼ਹਿ ਨਾਲ, ਤੇ ਸਰਕਾਰ ਜਿਹੜੀ ਸੁੱਤੀ ਪਈ ਆ। 26 'ਚ ਇਹਨੂੰ ਜਵਾਬ ਦੇਣਾ ਪਊਗਾ ਲੋਕਾਂ ਦੀ ਕਚਹਿਰੀ 'ਚ ਆਣ ਕੇ। ਅੱਗੇ ਹੜ੍ਹ ਦੇ ਕਾਰਨ ਰਮਦਾਸ, ਅਜਨਾਲਾ, ਗੁਰਦਾਸਪੁਰ ਇਹ ਇਲਾਕੇ ਤਬਾਹ ਹੋ ਗਏ, ਜਿੱਥੇ ਨਜਾਇਜ਼ ਮਾਈਨਿੰਗ ਹੋਈ ਆ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਰਾਜਾ ਸਾਂਸੀ ਹਲਕੇ ਨੂੰ ਵੀ ਡੋਬਣਾ ਚਾਹੁੰਦੇ ਨੇ। ਇਸ ਕਰਕੇ ਜਿਹੜੀ ਨਜਾਇਜ਼ ਮਾਈਨਿੰਗ ਆ ਉਹ ਬੰਦ ਹੋਣੀ ਚਾਹੀਦੀ ਆ। ਤੇ ਉਹ ਜਿਹੜੇ ਚੌਥਾ ਨੰਬਰ ਤੇ ਹੜ੍ਹਾਂ ਦੇ ਮੁਆਵਜ਼ੇ ਹਜੇ ਤੱਕ ਨਹੀਂ ਦਿੱਤੇ ਗਏ। ਸਰਕਾਰ ਐਡਵਰਟਾਈਜ਼ ਕਰ ਰਹੀ ਆ, ਟੀਵੀ ਚੈਨਲ ਤੇ ਮਸ਼ਹੂਰੀਆਂ ਕਰ ਰਹੀ ਆ, ਤੇ ਹਜੇ ਤੱਕ ਅਸੀਂ ਸਰਹੱਦੀ ਇਲਾਕਿਆਂ ਚੋਂ ਆਏ ਨੇ, ਨਾ ਘਰਾਂ ਦੇ ਤੇ ਨਾ ਫਸਲਾਂ ਦੇ। ਜਿਹੜੀਆਂ ਗਰਦੌਰੀਆਂ ਵਾਲੀਆਂ ਪੈਲੀਆਂ ਸਾਡੇ ਦਾਦੇ ਵਾਹੁੰਦੇ ਸੀ, ਗਾਂਹ ਸਾਡੇ ਪਿਤਾ ਵਾਹੁੰਦੇ ਸੀ, ਗਾਂਹ ਅਸੀਂ ਵਾਹੁੰਦੇ ਆ, ਉਹਨਾਂ ਗਰਦੌਰੀਆਂ ਵਾਲਿਆਂ ਨੂੰ 1 ਰੁਪਈਆ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ ਸਰਕਾਰ ਵੱਲੋਂ। ਸਰਕਾਰ ਕਹਿਣ ਨੂੰ ਕੁਝ ਹੋਰ ਆ, ਡਰਾਮੇ ਕਰਦੀ, ਤੇ ਜ਼ਮੀਨ ਤੇ ਕੁਝ ਹੋਰ ਆ। ਇਸ ਕਰਕੇ ਕਹਿਣਾ ਚਾਹੁੰਦੇ ਆ ਵੀ ਜਿਨ੍ਹਾਂ ਦੇ ਮਜ਼ਦੂਰਾਂ ਦੇ ਘਰ ਪਾੜ ਗਏ, ਘਰਾਂ ਦੇ ਵਿੱਚ ਬਹੁਤ ਵੱਡੀ ਤਰਾਸਦੀ ਆਈ, ਹਜੇ ਤੱਕ ਘਰਾਂ ਦੇ ਪੈਸੇ ਵੀ ਨਹੀਂ ਮਿਲੇ। ਮਿਲੇ ਕਿੰਨੂੰ ਆ? ਜਿਹੜੇ ਆਮ ਆਦਮੀ ਪਾਰਟੀ ਦੇ ਚਹੇਤੇ ਲੋਕਾਂ ਨੂੰ। ਆਮ ਗਰੀਬ ਵਰਗ ਆ ਸਾਰਾ ਹੀ ਰਹਿੰਦਾ, ਉਹਨੂੰ ਲੈ ਕੇ ਵੀ ਅੱਜ ਸਾਰੇ ਪੰਜਾਬ 'ਚ ਧਰਨੇ ਦਿੱਤੇ ਜਾ ਰਹੇ ਨੇ। ਜੇ ਪੰਜਾਬ ਸਰਕਾਰ ਫਿਰ ਵੀ ਨਹੀਂ ਗੌਰ ਕਰਦੀ ਤੇ ਅਗਲਾ ਐਕਸ਼ਨ ਆਪਾਂ ਤਿੱਖਾ ਕੋਈ ਵਿੱਢਾਂਗੇ, ਸੂਬਾ ਕਮੇਟੀ ਉਹਦਾ ਫੈਸਲਾ ਕਰੂ।